ਗੁਰਨਾਮ ਸਿੰਘ ਚੜੂਨੀ HARIANA ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਲੜ ਰਹੇ ਨੇ ਅਤੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ, ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਉਹਨਾਂ ਨੂੰ ਹਰਾਇਆ ਜਾਵੇ, ਪਰ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦਾ ਵੀ ਇੱਕ ਪੂਰਾ ਸਾਥ ਹੈ, ਉਹ ਚੜੂਨੀ ਦੇ ਨਾਲ ਨੇ ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਚੜੂਨੀ ਆ ਉਸਨੇ ਸਾਡੀਆਂ ਜ਼ਮੀਨਾਂ ਦੇ ਲਈ ਸੰਘਰਸ਼ ਕੀਤੇ ਨੇ ਅਤੇ ਸਾਡਾ ਸਾਨੂੰ ਬਣਦਾ ਹੱਕ ਉਹ ਅੱਗੇ ਵੀ ਦਿਵਾਉਂਦੇ ਰਹਿਣਗੇ ਅਤੇ ਅਸੀਂ ਚਾਹੁੰਦੇ ਹਾਂ ਕਿ ਉਹ ਭੇਵੇ ਤੋਂ ਸਾਡੇ ਜਿਹੜੇ ਉਮੀਦਵਾਰ ਹੋਣ ਅਤੇ ਜਿੱਤ ਕੇ ਸਾਨੂੰ ਇਨਸਾਫ ਦਿਵਾਉਣ, ਕਿਉਂਕਿ ਕਿਸਾਨੀ ਦੀ ਗੱਲ ਹਮੇਸ਼ਾ ਕਿਸਾਨ ਹੀ ਕਰ ਸਕਦੇ ਨੇ ਅਤੇ ਉਹਨਾਂ ਨੇ ਕਿਸਾਨ ਮਜ਼ਦੂਰ ਦੇ ਹੱਕ ਵਿੱਚ ਹਮੇਸ਼ਾ ਆਵਾਜ਼ ਉਠਾਈ ਹੈ। ਕੀ ਕਹਿ ਰਿਹਾ ਨੌਜਵਾਨ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜਦੋਂ ਚੋਣਾਂ ਦਾ ਸਮਾਂ ਆਉਂਦਾ ਹੈ ਤੇ ਵੱਡੇ ਵੱਡੇ ਲਾਰੇ ਲਾਈ ਜਾਂਦੇ ਨੇ ਵੀ ਅਸੀਂ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿਆਂਗੇ, ਕਿਸਾਨਾਂ ਦੀ ਫਸਲਾਂ ਦਾ ਮੁੱਲ ਲੈ ਕੇ ਦਵਾਂਗੇ, ਮਜ਼ਦੂਰ ਵਰਗ ਦੀ ਗੱਲ ਕਰਾਂਗੇ, ਵਪਾਰੀਆਂ ਨੂੰ ਵੱਡੀਆਂ ਸੁਵਿਧਾਵਾਂ ਦਵਾਂਗੇ। ਪਰ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਫਿਰ ਇਹਨਾਂ ਨੂੰ ਜਿਹੜਾ ਗਰੀਬ ਵਰਗ ਆ, ਕਿਰਤੀ ਵਰਗ ਆ, ਵਪਾਰੀ ਵਰਗ ਆ, ਮਜ਼ਦੂਰ ਵਰਗ, ਕਿਸਾਨ ਵਰਗ ਆ, ਉਹਨਾਂ ਦਾ ਚੇਤਾ ਭੁੱਲ ਜਾਂਦਾ। ਕੋਈ ਵੀ ਸਾਡੀ ਲੜਾਈ ਲੜਨ ਵਾਸਤੇ ਅੱਗੇ ਨਹੀਂ ਆਉਂਦਾ, ਨਾ ਹੀ ਕੋਈ ਸਾਡੀ ਗੱਲ ਲੋਕ ਸਭਾ ਵਿਧਾਨ ਸਭਾ ਵਿੱਚ ਚੁੱਕਦਾ ਆ। ਸਾਰੇ ਕਿਸਾਨਾਂ ਦੇ ਉੱਪਰ ਰਾਜਨੀਤੀ ਕਰਦੇ ਆ, ਪਰ ਅੱਜ ਇੱਕ ਸਾਡੇ ਕੋਲ ਮੌਕਾ ਆ। ਭੇਵੇ ਵਾਲਿਓ, ਗੁਰਨਾਮ ਸਿੰਘ ਚੜੂਨੀ ਜੀ ਭੇਵੇ ਤੋਂ ਇਲੈਕਸ਼ਨ ਲੜ ਰਹੇ ਨੇ। ਹਰ ਰਾਜਨੀਤਿਕ ਪਾਰਟੀ ਨੂੰ ਮੈਂ ਇਹ ਅਪੀਲ ਕਰਦਾ ਕਿ ਜੇ ਤੁਸੀਂ ਵਾਕਿਆ ਹੀ ਕਿਸਾਨਾਂ ਦੇ, ਵਪਾਰੀਆਂ ਦੇ, ਮਜ਼ਦੂਰਾਂ ਦੇ ਇੰਨੇ ਹਮਦਰਦ ਜੇ, ਜੇ ਚਾਹੁੰਦੇ ਹੋ ਕਿ ਉਹ ਤਰੱਕੀ ਕਰਨ, ਤੇ ਫਿਰ ਗੁਰਨਾਮ ਸਿੰਘ ਚੜੂਨੀ ਜੀ ਨੂੰ ਹਰਾਉਣ ਵਾਸਤੇ ਕਿਉਂ ਇੰਨਾ ਜ਼ੋਰ ਲੱਗਾ ਪਿਆ ਤੁਹਾਡਾ ਸਾਰੀਆਂ ਪਾਰਟੀਆਂ ਦਾ? ਕਿਉਂ ਪੱਬਾਂ ਭਾਰ ਹੋਏ ਪਏ ਜੀ? ਕਿਉਂ ਉਸ ਨੂੰ ਹਰਾਉਣ ਵਾਸਤੇ ਇੰਨਾ ਪੈਸਾ, ਇੰਨੀ ਸ਼ਕਤੀ ਲਾਉਂਦੇ ਪਏ ਜੀ? ਕੀ ਗੁਰਨਾਮ ਸਿੰਘ ਚੜੂਨੀ ਜਿੱਤ ਕੇ ਵਿਧਾਨ ਸਭਾ ਪਹੁੰਚ ਕੇ ਆਪਣੇ ਕਮੇਰਾ ਵਰਗ ਦੀ ਗੱਲ ਨਹੀਂ ਕਰੇਗਾ? ਕੀ ਉਹ ਗੱਲ ਨਹੀਂ ਕਰਨਗੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤੇ ਵਪਾਰੀਆਂ ਦੀ? ਕੀ ਉਹ ਮਜ਼ਦੂਰਾਂ ਦੇ ਕਰਜ਼ੇ ਦੀ ਗੱਲ ਜਾਂ ਮਜ਼ਦੂਰਾਂ ਵਾਸਤੇ ਪੱਕੇ ਘਰਾਂ ਦੀ ਗੱਲ ਉਹ ਜਾ ਕੇ ਵਿਧਾਨ ਸਭਾ ਵਿੱਚ ਨਹੀਂ ਚੁੱਕਣਗੇ? ਤੇ ਜੇ ਅੱਜ ਭੇਵੇ ਵਾਲਿਆਂ ਨੂੰ ਮੈਂ ਇੱਕ ਅਪੀਲ ਕਰਨ ਲੱਗਿਆ ਵੀ ਗੁਰਨਾਮ ਸਿੰਘ ਚੜੂਨੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਭੇਵੇ ਦੇ ਵਿੱਚ ਬਿਨਾਂ ਕਿਸੇ ਸ਼ਕਤੀ ਤੋਂ ਇੰਨੇ ਕੁ ਵੱਡੇ ਕੰਮ ਕਰ ਛੱਡੇ ਨੇ ਵੀ ਜੁਮਲਾ ਮੁਸ਼ਤਰਕਾ ਜਿਹੜੀ ਜ਼ਮੀਨਾਂ ਨੇ ਉਹਨਾਂ ਦੀ ਲੜਾਈ ਲੜੀ, ਗਾਉਂ ਚਰਾਂਦ ਦੀ ਲੜਾਈ ਲੜੀ, ਝੀਲਾਂ ਚੋਂ ਜਿਹੜੀ ਜ਼ਮੀਨ ਛਡਾਈ ਗਈ ਉਹਨਾਂ ਦੀ ਲੜਾਈ ਲੜੀ, ਮਜ਼ਦੂਰਾਂ ਦੇ ਕਈ ਇਸ ਤਰ੍ਹਾਂ ਦੇ ਬੈਂਕ ਆ ਜਿਹੜੇ ਉਹਨਾਂ ਦੀ ਦੁਕਾਨਾਂ, ਉਹਨਾਂ ਦੇ ਘਰ ਕੁਰਕੀ ਕਰਨ ਵਾਸਤੇ ਆ ਗਏ ਤੇ ਉਹਨਾਂ ਨੂੰ ਰੋਕ ਲਾਈ, ਕਈਆਂ ਦੇ ਜਿਹੜੇ ਕਰਜ਼ੇ ਉਹ ਮਾਫ ਕਰਾ ਦਿੱਤੇ, ਹਰ ਵਪਾਰੀ ਦੇ ਨਾਲ ਉਹ ਖੜੇ। ਇੱਕ ਉਹ ਸ਼ਖਸ ਜਿਹੜਾ ਲੜ ਲੜ ਕੇ ਆਪਣੇ ਤੀਹ ਤੋਂ ਬੱਤੀ ਸਾਲ ਲੋਕ ਸੰਘਰਸ਼ ਵਾਸਤੇ ਲਾ ਦਿੱਤੇ ਨੇ, ਵੀਹ ਤੋਂ ਵੱਧ ਉਹਨਾਂ ਦੇ ਉੱਪਰ ਮੁਕੱਦਮੇ ਨੇ, ਤੇ ਅੱਜ ਅਸੀਂ ਫੇਰ ਗੁਲਾਮੀ ਦੀਆਂ ਜੰਜੀਰਾਂ ਵਿੱਚ ਬੱਝੇ ਹੋਏ ਆ। ਅਸੀਂ ਗੁਰਨਾਮ ਸਿੰਘ ਚੜੂਨੀ ਜੀ ਦਾ ਸਾਥ ਦੇਣ ਦੀ ਬਜਾਏ ਫੇਰ ਉਹਨਾਂ ਰਾਜਨੀਤਿਕ ਪਾਰਟੀਆਂ ਦੀਆਂ ਇੱਕ ਜੰਜੀਰਾਂ ਦੇ ਵਿੱਚ ਜਾ ਫਸੇ ਆ ਔਰ ਉਲਟਾ ਇਹ ਗੱਲਾਂ ਕਹਿ ਕੇ ਸਾਹਮਣੇ ਆਪਣਾ ਖਹਿੜਾ ਛੁਡਾ ਰਹੇ ਆ ਵੀ ਸਿਆਸੀ ਪਾਰਟੀਆਂ ਦੀ ਕੋਈ ਟਿਕਟ ਲੈ ਕੇ ਆਉਂਦੇ ਤੇ ਫਿਰ ਅਸੀਂ ਤੁਹਾਡਾ ਸਾਥ ਦੇ ਦੇਣਾ ਸੀ। ਇਹ ਜਿਹੜਾ ਇੱਕ ਮਿਹਣਾ ਆ ਸਮਾਜ ਦਾ, ਇਹ ਭੇਵੇ ਵਾਲਿਓ ਤੁਹਾਡੇ ਮੱਥੇ ਦੇ ਉੱਤੇ ਲੱਗ ਜਾਣਾ। ਜੇਕਰ ਇੱਕ ਉਹ ਯੋਧਾ ਜਿਹੜਾ ਬਿਨਾਂ ਕਿਸੇ ਸਿਆਸੀ ਪਾਰਟੀ ਤੋਂ ਹਮੇਸ਼ਾ ਟੱਕਰ ਲੈਣ ਦੀ ਪਾਵਰ ਰੱਖਦਾ ਸੰਗਤ ਦੇ ਇਕੱਠ ਦੇ ਨਾਲ, ਜਿੰਨੇ ਅੱਜ ਤੱਕ ਕੋਈ ਵੀ ਸਿਆਸੀ ਪਾਰਟੀ ਦਾ ਵੱਡਾ ਲੀਡਰ ਨਾ ਝੁਕਾਇਆ ਹੋਵੇ ਆਪਣਾ ਸੰਘਰਸ਼ ਕਰਕੇ, ਤੇ ਉਹ ਤੁਸੀਂ ਦੱਸ ਦਿਓ। ਤੇ ਜੇ ਭੇਵੇ ਦੇ ਵਿੱਚ ਸਤਾਈ ਹਜ਼ਾਰ ਕਿੱਲੇ ਦੀ ਲੜਾਈ ਲੜੀ ਜੋ ਸਰਕਾਰ ਨੇ ਆਪਣੇ ਆਬਾਦਕਾਰਾਂ ਕੋਲੋਂ ਛੁਡਾ ਲਈ ਸੀ, ਤੇ ਫਿਰ ਉਹ ਵੀ ਲੜਾਈ ਜਿਹੜੀ ਲੜੀ ਆ ਗੁਰਨਾਮ ਸਿੰਘ ਚੜੂਨੀ ਨੇ ਲੜੀ ਆ। ਜੇਕਰ ਲੜਾਈ ਕੋਈ ਸੰਘਰਸ਼ ਸਰਕਾਰ ਨਾਲ ਮੱਥਾ ਲਾਉਣਾ, ਫਿਰ ਚੜੂਨੀ ਯੂਨੀਅਨ ਤੇ ਜਾਂ ਹੋਰ ਸਾਰੇ ਸੰਘਰਸ਼ ਕਰਨ ਵਾਲੇ ਲੋਕ, ਪਰ ਜਦੋਂ ਵੋਟਾਂ ਲੈਣੀਆਂ ਉਦੋਂ ਇਹ ਉਹ ਲੋਕ ਜਿਹੜੇ ਹਮੇਸ਼ਾ ਸਿਰਫ ਸਾਡੇ ਤੇ ਰਾਜਨੀਤੀ ਕਰਦੇ ਆ। ਆਪਣੇ ਆਪਣੇ ਅੰਦਰ ਦੇ ਜ਼ਮੀਰ ਨੂੰ ਜਗਾਓ। ਮੈਂ ਕਹਿ ਸਕਦਾ ਕਿ ਇੱਕ ਇਹ ਲੋਕਾਂ ਦੇ ਸੰਘਰਸ਼ ਨੇ ਗੁਰਨਾਮ ਸਿੰਘ ਚੜੂਨੀ ਜੀ ਨੇ ਅਗਵਾਈ ਕਰਕੇ ਸਾਨੂੰ ਇੱਥੇ ਭੇਵੇ ਦੇ ਵਿੱਚ ਕਈਆਂ ਨੂੰ ਸਰਕਾਰ ਕੋਲੋਂ ਜ਼ਮੀਨਾਂ ਛੁਡਾ ਕੇ ਦੁਬਾਰਾ ਮਾਲਕ ਬਣਾਇਆ ਆ, ਤੇ ਅੱਜ ਅਸੀਂ ਫੇਰ ਉਹਨਾਂ ਦੀ ਗੁਲਾਮੀ ਕਰਨ ਜਾ ਰਹੇ ਆ। ਭੇਵੇ ਵਾਲਿਓ, ਤੁਹਾਡੇ ਕੋਲ ਇੱਕ ਸਮਾਂ ਆ ਵੀ ਆਪਣੇ ਲੋਕਾਂ ਦੇ ਲੀਡਰ ਨੂੰ ਜਿਤਾ ਕੇ ਵਿਧਾਨ ਸਭਾ ਭੇਜੋ, ਆਪਣੇ ਮੱਥੇ ਦੇ ਉੱਪਰ ਕਿਤੇ ਕਲੰਕ ਨਾ ਲਵਾ ਲਿਓ ਗੁਰਨਾਮ ਸਿੰਘ ਚੜੂਨੀ ਜੀ ਨੂੰ ਹਰਾ ਕੇ। ਮੈਂ ਤੇ ਕਵਾਂਗਾ, ਇਹੋ ਅਪੀਲ ਕਰਾਂਗੇ ਤੁਹਾਡੇ ਕੋਲੋਂ, ਇਹ ਵੋਟਾਂ ਦੇ ਸਮੇਂ ਸਹੀ ਸਮਾਂ ਆ, ਆਪਣੀ ਵੋਟ ਤੁਹਾਡੀ ਪਰਦੇ ਦੇ ਵਿੱਚ ਪੈਣੀ ਆ। ਇੰਨਾ ਕੁ ਆਪਣਾ ਏਕਾ ਕਰ ਲਓ, ਪਿੰਡ ਪਿੰਡ ਪੰਚਾਇਤਾਂ ਕਰ ਲਓ, ਪਿੰਡ ਪਿੰਡ ਮੱਥੇ ਪਾ ਲਓ, ਸ਼ਹਿਰਾਂ ਦੇ ਵਿੱਚ ਹਰ ਦੁਕਾਨਦਾਰ, ਹਰ ਮਜ਼ਦੂਰ ਵਰਗ, ਹਰ ਕਿਸਾਨ ਧਰਮ ਦੀ ਰਾਜਨੀਤੀ ਨੂੰ ਛੱਡ ਕੇ ਉੱਪਰ ਉੱਠ ਕੇ ਤੇ ਗੁਰਨਾਮ ਸਿੰਘ ਚੜੂਨੀ ਜੀ ਦਾ ਸਾਥ ਦਿਓ, ਕਿਉਂਕਿ ਜਦੋਂ ਚੜੂਨੀ ਜੀ ਕਿਸੇ ਸੰਘਰਸ਼ ਦੇ ਵਿੱਚ ਅਗਵਾਈ ਕਰਦੇ ਨੇ ਤੇ ਉਹਦੇ ਵਿੱਚ ਕੋਈ ਵੀ ਧਰਮ ਨਹੀਂ ਵੇਖਿਆ ਜਾਂਦਾ, ਸਾਰੇ ਭਾਈਚਾਰਾ ਵੇਖਦੇ ਨੇ, ਸਾਰੇ ਇੱਕ ਮੁੱਠ ਹੁੰਦੇ।